ਦੋਸਤੋ, ਯਕੀਨ ਮੰਨਿਓ, ਜੇਕਰ ਤੁਸੀਂ ਅੱਜ ਦੀ ਇਹ ਕਹਾਣੀ ਸੁਣ ਲਵੋਗੇ ਤਾਂ ਤੁਹਾਡੇ ਵੀ ਦਿਮਾਗ ਦੇ ਵਿੱਚ ਕਈ ਦਿਨਾਂ ਤੱਕ ਇਹ ਕਹਾਣੀ ਘੁੰਮਣ ਵਾਲੀ ਹੈ। ਇਹ ਹਰਿਆਣਾ ਦੀ ਇੱਕ ਇਹੋ ਜਿਹੀ ਘਟਨਾ ਸੀ ਜਿਸ ਘਟਨਾ ਦੇ ਉੱਤੇ ਲੋਕਾਂ ਨੂੰ ਯਕੀਨ ਕਰਨਾ ਮੁਸ਼ਕਲ ਹੋ ਗਿਆ ਸੀ। ਲੋਕੀ ਇਸ ਘਟਨਾ ਨੂੰ ਸੁਣ ਕੇ ਉਸ ਰਾਤ ਡਰ ਦੇ ਨਾਲ ਸਹਿਮ ਗਏ ਸਨ ਤੇ ਇਹ ਸੋਚਣ ਲਈ ਮਜਬੂਰ ਹੋ ਗਏ ਸਨ, ਕਿਵੇਂ ਇੱਕ ਘਰ ਦੀ ਹੀ ਕੁੜੀ ਨੇ ਪੂਰੇ ਘਰ ਨੂੰ ਸ਼ਮਸ਼ਾਨ ਬਣਾ ਕੇ ਰੱਖ ਦਿੱਤਾ ਸੀ। ਦੋਸਤੋ, ਇਹ ਇੱਕ ਸੱਚੀ ਘਟਨਾ ਹੈ। ਇਹ ਸੱਚੀ ਘਟਨਾ ਤੋਂ ਕੁਝ ਸਿੱਖਿਆ ਜ਼ਰੂਰ ਲੈਣ ਦੀ ਕੋਸ਼ਿਸ਼ ਕਰਿਓ ਕਿ ਲਾਲਚ, ਪੈਸੇ ਦੀ ਭੁੱਖ ਤੇ ਜਿਸਮ ਦੀ ਭੁੱਖ ਇੱਕ ਇਨਸਾਨ ਕੋਲੋਂ ਕੀ ਕੀ ਕਰਵਾ ਦਿੰਦੀ ਹੈ। ਇਹ ਕਹਾਣੀ ਹੈ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੀ। ਹਿਸਾਰ ਜ਼ਿਲ੍ਹੇ ਦੇ ਵਿੱਚ ਰੇਲੂ ਰਾਮ ਪੁਨੀਆ ਦਾ ਪਰਿਵਾਰ ਰਹਿੰਦਾ ਸੀ। ਦੋਸਤੋ, ਰੇਲੂ ਰਾਮ ਪੁਨੀਆ ਦੀ ਹਿਸਾਰ ਦੇ ਵਿੱਚ ਇੱਕ ਇੰਨੀ ਆਲੀਸ਼ਾਨ ਹਵੇਲੀ ਸੀ ਕਿ ਲੋਕ ਇਹਦੀ ਹਵੇਲੀ ਨੂੰ ਵੇਖਣ ਵਾਸਤੇ ਦੂਰੋਂ ਦੂਰੋਂ ਆਉਂਦੇ ਸਨ। ਰੇਲੂ ਰਾਮ ਨੇ ਆਪਣੇ ਸ਼ੌਂਕ ਵਾਸਤੇ ਹਵੇਲੀ ਦੇ ਵਿੱਚ ਇੱਕ ਇਹੋ ਜਿਹਾ ਰੈਂਪ ਲਵਾਇਆ ਹੋਇਆ ਸੀ ਕਿ ਜਿਸ ਦੇ ਨਾਲ ਉਹਦੀ ਗੱਡੀ ਦੂਸਰੀ ਮੰਜ਼ਲ ਦੇ ਉੱਤੇ ਉਹਦੇ ਬੈੱਡਰੂਮ ਤੱਕ ਪਹੁੰਚ ਜਾਂਦੀ ਸੀ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦੀ ਇਹ ਆਲੀਸ਼ਾਨ ਹਵੇਲੀ ਬਸ ਕੁਝ ਦਿਨਾਂ ਬਾਅਦ ਹੀ ਇੱਕ ਖੰਡਰ ਬਣਨ ਵਾਲੀ ਸੀ। ਰੇਲੂ ਰਾਮ ਪੁਨੀਆ ਸ਼ੁਰੂ ਤੋਂ ਹੀ ਇੰਨਾ ਅਮੀਰ ਨਹੀਂ ਸੀ। ਸ਼ੁਰੂ ਤੋਂ ਉਹ ਇੱਕ ਟਰੱਕ ਕਲੀਨਰ ਦਾ ਕੰਮ ਕਰਦਾ ਸੀ, ਪਰ ਹੌਲੀ-ਹੌਲੀ ਉਹਨੇ ਤੇਲ ਦੇ ਵਿੱਚ ਆਪਣਾ ਹੱਥ ਅਜਮਾਇਆ ਤੇ ਦੇਖਦੇ ਹੀ ਦੇਖਦੇ ਉਹਨੂੰ ਇਹ ਬਿਜ਼ਨਸ ਰਾਸ ਆ ਗਿਆ। ਹੁਣ ਰੇਲੂ ਰਾਮ ਦੀਆਂ ਕਈ ਫੈਕਟਰੀਆਂ ਚੱਲ ਰਹੀਆਂ ਸਨ ਤੇ ਇਹਦੇ ਨਾਲ-ਨਾਲ ਹੀ ਉਹਨੇ 125 ਕਿੱਲੇ ਜ਼ਮੀਨ ਵੀ ਖਰੀਦ ਲਈ ਸੀ। ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਰੇਲੂ ਰਾਮ ਗਰੀਬ ਲੋਕਾਂ ਦੀ ਬਹੁਤ ਮਦਦ ਕਰਦਾ ਸੀ। ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਇੰਨੀ ਵਧੀਆ ਪਰਿਵਾਰ ਦੇ ਨਾਲ ਇੰਨਾ ਭਿਆਨਕ ਵੀ ਹੋ ਸਕਦਾ ਹੈ। ਇਹ ਸੋਚ-ਸੋਚ ਕੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਦਰਅਸਲ ਦਿਨ ਸੀ 23 ਅਗਸਤ 2001 ਦਾ। ਰੇਲੂ ਰਾਮ ਦੀ ਹਵੇਲੀ ਦੇ ਵਿੱਚ ਇੱਕ ਪਾਰਟੀ ਚੱਲ ਰਹੀ ਸੀ। ਇਹ ਪਾਰਟੀ ਸੀ ਰੇਲੂ ਰਾਮ ਦੀ ਛੋਟੀ ਕੁੜੀ ਪ੍ਰਿਯੰਕਾ ਦੇ ਜਨਮ ਦਿਨ ਦੀ। ਇਸ ਪਾਰਟੀ ਦੇ ਵਿੱਚ ਸਿਰਫ ਘਰ ਦੇ ਹੀ 10 ਮੈਂਬਰ ਮੌਜੂਦ ਸਨ, ਜਿਸ ਵਿੱਚ ਰੇਲੂ ਰਾਮ ਪੁਨੀਆ, ਉਹਦੀ ਪਤਨੀ ਕ੍ਰਿਸ਼ਨਾ ਦੇਵੀ, ਇਹਨਾਂ ਦੇ ਦੋ ਬੱਚੇ ਸੁਨੀਲ, ਪ੍ਰਿਯੰਕਾ ਤੇ ਸੋਨੀਆ। ਸੁਨੀਲ ਜਿਹੜਾ ਸੀ, ਇਹ ਰੇਲੂ ਰਾਮ ਦੀ ਪਹਿਲੀ ਪਤਨੀ ਦੇ ਵਿੱਚੋਂ ਸੀ, ਜਿਹਦੇ ਵਿੱਚ ਸੁਨੀਲ ਦੀ ਪਤਨੀ ਸਕੁੰਤਲਾ ਦੇਵੀ, ਇਹਦਾ ਛੋਟਾ ਮੁੰਡਾ ਲੋਕੇਸ਼, ਇਹਦੀ ਇੱਕ ਕੁੜੀ ਸ਼ਿਵਾਨੀ ਤੇ ਇੱਕ ਕੁੜੀ ਪ੍ਰੀਤੀ। ਇਹ ਸਾਰੇ ਜਾਣੇ ਮਿਲ ਕੇ ਰੇਲੂ ਰਾਮ ਦੀ ਇਸ ਹਵੇਲੀ ਦੇ ਵਿੱਚ ਰਹਿ ਰਹੇ ਸਨ। ਦੂਜੇ ਪਾਸੇ ਸੋਨੀਆ ਤੇ ਪ੍ਰਿਯੰਕਾ ਸਕੀਆਂ ਭੈਣਾਂ ਸਨ, ਪਰ ਸੁਨੀਲ ਇਹਨਾਂ ਦਾ ਸਕਾ ਭਰਾ ਨਹੀਂ ਸੀ। ਰੇਲੂ ਰਾਮ ਸੋਨੀਆ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਹਦੀ ਹਰ ਇੱਕ ਖੁਆਇਸ਼ ਨੂੰ ਪੂਰਾ ਕਰਦਾ ਸੀ। ਸੋਨੀਆ ਤਾਈਕਵਾਂਡੋ ਦੀ ਪ੍ਰੈਕਟਿਸ ਕਰਦੀ ਸੀ ਤੇ ਉਹਨੇ ਇਸ ਕਮਾਂਡੋ ਦੀ ਪ੍ਰੈਕਟਿਸ ਕਰਦੇ ਕਰਦੇ ਕਈ ਅਵਾਰਡ ਜਿੱਤੇ ਸਨ।
ਸੋਨੀਆ ਜਦੋਂ ਟਾਈਕਵਾਂਡੋ ਦੀ ਪ੍ਰੈਕਟਿਸ ਕਰਦੀ ਸੀ ਤਾਂ ਉਹਦੀ ਮੁਲਾਕਾਤ ਹੁੰਦੀ ਹੈ ਇੱਕ ਮੁੰਡੇ ਦੇ ਨਾਲ। ਸੋਨੀਆ ਤੇ ਸੰਜੀਵ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ। ਦੋਸਤੀ ਤੋਂ ਬਾਅਦ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਹੁਣ ਦੋਨੇ ਜਾਣੇ ਇਹ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਸੰਜੀਵ ਇੱਥੇ ਕਹਿੰਦਾ ਹੈ ਕਿ ਉਹ ਕਿੱਥੇ ਮਿਡਲ ਕਲਾਸ ਬੰਦਾ ਤੇ ਉਹ ਇੱਕ ਅਮੀਰ ਘਰਾਣੇ ਦੀ ਕੁੜੀ। ਪਰ ਸੋਨੀਆ ਇੱਥੇ ਇਹ ਕਹਿੰਦੀ ਹੈ ਕਿ ਮੇਰਾ ਪਿਓ ਰੇਲੂ ਰਾਮ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਉਹ ਸਾਡੇ ਵਿਆਹ ਨੂੰ ਮੰਨ ਜਾਵੇਗਾ। ਸੋਨੀਆ ਹੁਣ ਇਹ ਸਭ ਦੱਸਣ ਵਾਸਤੇ ਆਪਣੇ ਪਿਓ ਕੋਲ ਜਾਂਦੀ ਹੈ ਤੇ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਉਹ ਸੰਜੀਵ ਕੁਮਾਰ ਨੂੰ ਪਸੰਦ ਕਰਦੀ ਹੈ, ਉਹ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਪਰ ਇੱਥੇ ਰੇਲੂ ਰਾਮ ਆਪਣੀ ਕੁੜੀ ਨੂੰ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਉਹ ਉਹਦੇ ਵਾਸਤੇ ਬਹੁਤ ਵਧੀਆ ਰਿਸ਼ਤਾ ਲੱਭ ਰਿਹਾ ਹੈ ਤੇ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ ਰਿਸ਼ਤਾ ਲੱਭ ਰਿਹਾ ਹੈ। ਇੱਥੇ ਸੋਨੀਆ ਉਹਦੀ ਇੱਕ ਨਹੀਂ ਮੰਨਦੀ ਤੇ ਉਹ ਕਹਿੰਦੀ ਹੈ ਕਿ ਮੈਂ ਵਿਆਹ ਕਰਵਾਵਾਂਗੀ ਤਾਂ ਸਿਰਫ ਸੰਜੀਵ ਦੇ ਨਾਲ ਹੀ ਕਰਾਵਾਂਗੀ। ਇੱਥੇ ਰੇਲੂ ਰਾਮ ਆਪਣੀ ਕੁੜੀ ਦੀ ਜਿੱਦ ਦੇ ਅੱਗੇ ਹਾਰ ਜਾਂਦਾ ਹੈ ਤੇ ਉਹ ਆਪਣੇ ਲਾਡਾਂ ਪਿਆਰਾਂ ਦੇ ਨਾਲ ਪਾਲੀ ਹੋਈ ਇਸ ਕੁੜੀ ਦੇ ਵਿਆਹ ਦੇ ਲਈ ਮੰਨ ਜਾਂਦਾ ਹੈ। ਹੁਣ ਰੇਲੂ ਰਾਮ ਬੜੇ ਹੀ ਧੂਮ-ਧਾਮ ਦੇ ਨਾਲ ਆਪਣੀ ਕੁੜੀ ਸੋਨੀਆ ਦਾ ਵਿਆਹ ਸੰਜੀਵ ਦੇ ਨਾਲ ਕਰਦਾ ਹੈ। ਵਿਆਹ ਤੋਂ ਬਾਅਦ ਇਹ ਦੋਨੇ ਜਾਣੇ ਅਲੱਗ ਤੋਂ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਥੋੜੀ ਦੇਰ ਬਾਅਦ ਹੀ ਸੰਜੀਵ ਦਾ ਕੰਮ ਠੱਪ ਹੋ ਜਾਂਦਾ ਹੈ। ਰੇਲੂ ਰਾਮ ਨੇ ਆਪਣੇ ਜਵਾਈ ਨੂੰ ਕੰਮ ਕਰਨ ਵਾਸਤੇ ਪੈਸੇ ਵੀ ਦਿੱਤੇ ਸਨ। ਹੁਣ ਦਿਨ ਆ ਜਾਂਦਾ ਹੈ 23 ਅਗਸਤ 2001 ਦਾ। ਰੇਲੂ ਰਾਮ ਪੁਨੀਆ ਸੋਨੀਆ ਨੂੰ ਕਹਿੰਦਾ ਹੈ ਕਿ 24 ਅਗਸਤ ਨੂੰ ਤੇਰੀ ਭੈਣ ਪ੍ਰਿਯੰਕਾ ਦਾ ਜਨਮ ਦਿਨ ਹੈ ਤੇ ਇਸ ਵਾਰੀ ਆਪਾਂ ਇਹ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਉਣਾ ਹੈ। ਇਹ ਸਾਰੀ ਜ਼ਿੰਮੇਵਾਰੀ, ਪਾਰਟੀ ਦੀ ਜ਼ਿੰਮੇਵਾਰੀ ਤੈਨੂੰ ਮੈਂ ਦਿੰਦਾ ਹਾਂ। ਇੱਥੇ ਸੋਨੀਆ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਆਪਾਂ ਪ੍ਰਿਯੰਕਾ ਦਾ ਜਨਮ ਦਿਨ ਜਿਹੜੀ ਪਾਰਟੀ ਕਰਨੀ ਹੈ ਉਹ 23 ਅਗਸਤ ਵਾਲੇ ਦਿਨ ਕਰਾਂਗੇ ਤੇ ਤੁਸੀਂ ਕਿਸੇ ਨੂੰ ਵੀ ਇਨਵਾਈਟ ਨਹੀਂ ਕਰਨਾ। ਆਪਣੀ ਫੈਮਿਲੀ ਦੇ ਹੀ ਜਿਹੜੇ 10 ਮੈਂਬਰ ਨੇ ਇਹੋ ਹੀ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਤੇ ਜਿਹੜੀ 24 ਤਰੀਕ ਨੂੰ ਪਾਰਟੀ ਕਰਨੀ ਹੈ ਉਹਦੇ ਵਾਸਤੇ ਤੁਸੀਂ ਬਾਹਰੋਂ ਸਾਰਿਆਂ ਨੂੰ ਇਨਵਾਈਟ ਕਰ ਲੈਣਾ। ਕਿਉਂਕਿ ਰੇਲੂ ਰਾਮ ਆਪਣੀ ਕੁੜੀ ਦੀ ਗੱਲ ਕਦੀ ਨਹੀਂ ਟਾਲਦਾ ਸੀ, ਉਹਨੇ ਅੱਜ ਵੀ ਸੋਨੀਆ ਦੀ ਗੱਲ ਮੰਨੀ। 23 ਅਗਸਤ ਦੀ ਰਾਤ ਨੂੰ ਸੋਨੀਆ ਆਪਣੇ ਪਤੀ ਦੇ ਨਾਲ ਰੇਲੂ ਰਾਮ ਦੀ ਹਵੇਲੀ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇੱਥੇ ਆ ਕੇ ਹੁਣ ਹਵੇਲੀ ਦੇ ਵਿੱਚ ਜਿੰਨੇ ਵੀ ਨੌਕਰ ਸਨ ਸਾਰਿਆਂ ਨੂੰ ਇਹ ਛੁੱਟੀ ਦੇ ਦਿੰਦੀ ਹੈ। ਇਸ ਵਕਤ ਘਰ ਦੇ ਵਿੱਚ ਇਹ ਸਿਰਫ ਦਸੇ ਦੇ ਦਸੇ ਮੈਂਬਰ ਸਨ, ਕਿਉਂਕਿ ਘਰ ਦੇ ਵਿੱਚ ਪਾਰਟੀ ਚੱਲ ਰਹੀ ਸੀ ਤੇ ਇਸ ਕਰਕੇ ਘਰ ਦੇ ਵਿੱਚ ਬੜੀ ਤੇਜ਼ ਆਵਾਜ਼ ਦੇ ਨਾਲ ਮਿਊਜ਼ਿਕ ਚਲਾਇਆ ਜਾ ਰਿਹਾ ਸੀ। ਸਾਰੇ ਜਾਣੇ ਇਸ ਗੱਲ ਤੋਂ ਅਣਜਾਣ ਸਨ ਕਿ ਥੋੜੀ ਦੇਰ ਬਾਅਦ ਹੀ ਇਹ ਹਵੇਲੀ ਮੁਰਦਿਆਂ ਦਾ ਘਰ ਬਣਨ ਵਾਲੀ ਹੈ। ਸਾਰੇ ਮੈਂਬਰ ਪਾਰਟੀ ਨੂੰ ਬੜਾ ਇੰਜੋਏ ਕਰਦੇ ਨੇ ਤੇ ਪ੍ਰਿਯੰਕਾ ਨੂੰ ਵਿਸ਼ ਕਰਨ ਤੋਂ ਬਾਅਦ ਆਪਣੇ ਆਪਣੇ ਕਮਰਿਆਂ ਦੇ ਵਿੱਚ ਸੌਣ ਵਾਸਤੇ ਚਲੇ ਜਾਂਦੇ ਨੇ। ਇਸ ਤੋਂ ਬਾਅਦ ਸੋਨੀਆ ਹਰੇਕ ਮੈਂਬਰ ਵਾਸਤੇ ਦੁੱਧ ਤਿਆਰ ਕਰਦੀ ਹੈ। ਇਹ ਕੋਈ ਦੁੱਧ ਸਧਾਰਨ ਦੁੱਧ ਨਹੀਂ ਸੀ, ਬਲਕਿ ਇਸ ਦੁੱਧ ਦੇ ਵਿੱਚ ਨਸ਼ੇ ਦੀ ਦਵਾਈ ਪਾਈ ਗਈ ਸੀ ਤੇ ਇਹ ਨਸ਼ੇ ਦੀ ਦਵਾਈ ਸੋਨੀਆ ਨੇ ਆਪਣੇ ਭਰਾ ਦੇ ਗਲਾਸ ਦੇ ਵਿੱਚ ਕੁਝ ਜ਼ਿਆਦਾ ਹੀ ਪਾਈ ਸੀ, ਕਿਉਂਕਿ ਉਹਦਾ ਭਰਾ ਸੁਨੀਲ ਇੱਕ ਪਹਿਲਵਾਨ ਸੀ ਤਾਂ ਉਹਨੂੰ ਇਹ ਡਰ ਸੀ ਕਿ ਕਿਤੇ ਰਾਤ ਨੂੰ ਉਹ ਜਾਗ ਨਾ ਜਾਵੇ। ਉਸ ਰਾਤ ਸਿਰਫ ਸੋਨੀਆ ਤੇ ਸੋਨੀਆ ਦਾ ਪਤੀ ਹੀ ਜਾਗ ਰਿਹਾ ਸੀ। ਇਹਦੇ ਪਤੀ ਸੰਜੀਵ ਨੇ ਘਰ ਦੇ ਵਿੱਚ ਜਿਹੜਾ ਸਾਊਂਡ ਸਿਸਟਮ ਲੱਗਿਆ ਹੋਇਆ ਸੀ ਉਹਦੀ ਆਵਾਜ਼ ਹੋਰ ਤੇਜ਼ ਕਰ ਦਿੱਤੀ ਤਾਂ ਜੋ ਕਿਸੇ ਨੂੰ ਵੀ ਬਾਹਰ ਆਵਾਜ਼ ਸੁਣਾਈ ਨਾ ਦੇ ਸਕੇ। ਇਹ ਦੋਨੇ ਜਾਣੇ ਰੇਲੂ ਰਾਮ ਦੇ ਕਮਰੇ ਦੇ ਵਿੱਚ ਜਾਂਦੇ ਨੇ। ਸੋਨੀਆ ਸੰਜੀਵ ਨੂੰ ਕਹਿੰਦੀ ਹੈ ਕਿ ਉਹ ਉਹਦੇ ਪਿਓ ਨੂੰ ਖਤਮ ਕਰ ਦੇਵੇ।
ਹੁਣ ਸੰਜੀਵ ਆਪਣਾ ਰਿਵਾਲਵਰ ਕੱਢਦਾ ਹੈ। ਉਹ ਇਹ ਦੇਖਦਾ ਹੈ ਕਿ ਘਰ ਦੇ ਵਿੱਚ ਤਾਂ 8 ਜਾਣੇ ਨੇ, ਪਰ ਉਹਦੇ ਰਿਵਾਲਵਰ ਦੇ ਵਿੱਚ ਸਿਰਫ 6 ਹੀ ਗੋਲੀਆਂ ਨੇ ਤੇ ਇਹ ਵੀ ਕੋਈ ਪਤਾ ਨਹੀਂ ਕਿ ਇੱਕ ਗੋਲੀ ਦੇ ਨਾਲ ਇੱਕ ਬੰਦਾ ਮਰੇਗਾ ਜਾਂ ਬਚ ਜਾਵੇਗਾ। ਹੁਣ ਸੋਨੀਆ ਅੰਦਰ ਵਾਲੇ ਸਟੋਰ ਦੇ ਵਿੱਚ ਜਾਂਦੀ ਹੈ ਤਾਂ ਉੱਥੋਂ ਇੱਕ ਲੋਹੇ ਦੀ ਰੋਡ ਕੱਢ ਕੇ ਲਿਆਉਂਦੀ ਹੈ। ਹੁਣ ਸੰਜੀਵ ਇਸ ਰੋਡ ਦੇ ਨਾਲ ਰੇਲੂ ਰਾਮ ਦੇ ਸਿਰ ਦੇ ਉੱਤੇ ਵਾਰ ਕਰਦਾ ਹੈ। ਰੇਲੂ ਰਾਮ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਰੇਲੂ ਰਾਮ ਦੀ ਕੁੜੀ ਸੋਨੀਆ ਆਪਣੇ ਪਿਓ ਦੇ ਨਬਜ਼ ਚੈੱਕ ਕਰਦੀ ਹੈ ਤੇ ਫਿਰ ਸੰਜੀਵ ਨੂੰ ਥੰਬਸ ਅਪ ਕਰਦੀ ਹੈ ਕਿ ਕੰਮ ਹੋ ਗਿਆ। ਇਹ ਉਹੀ ਕੁੜੀ ਸੀ ਜਿਹਦਾ ਪਿਤਾ ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦਾ ਸੀ। ਇਸ ਤੋਂ ਬਾਅਦ ਇਹ ਦੂਸਰੇ ਕਮਰੇ ਦੇ ਵਿੱਚ ਜਾਂਦੇ ਨੇ, ਜਿੱਥੇ ਸੋਨੀਆ ਦੀ ਮਾਂ 2.5 ਸਾਲ ਦੀ ਪੋਤੀ ਦੇ ਨਾਲ ਸੋ ਰਹੀ ਸੀ। ਉਸ ਤੋਂ ਬਾਅਦ ਇਹ ਪ੍ਰਿਯੰਕਾ ਦੇ ਕਮਰੇ ਦੇ ਵਿੱਚ ਜਾਂਦੇ ਨੇ, ਜਿਸ ਕੁੜੀ ਦਾ ਜਨਮ ਦਿਨ ਸੀ, ਤੇ ਉਹਨੂੰ ਵੀ ਇੰਨੀ ਹੀ ਬੇਰਹਿਮੀ ਦੇ ਨਾਲ ਮਾਰਦੇ ਨੇ। ਇਸ ਕਮਰੇ ਦੇ ਵਿੱਚ ਸੁਨੀਲ ਦਾ ਮੁੰਡਾ ਵੀ ਸੁੱਤਾ ਹੋਇਆ ਸੀ ਤੇ ਉਹਦਾ ਵੀ ਇਹ ਇਹੋ ਹੀ ਹਸ਼ਰ ਕਰਦੇ ਨੇ, ਜਿੱਥੇ ਉਹ ਆਪਣੀ ਪਤਨੀ ਤੇ ਇੱਕ 45 ਦਿਨਾਂ ਦੀ ਕੁੜੀ ਦੇ ਨਾਲ ਸੁੱਤਾ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਇਹ ਸੰਜੀਵ ਸੁਨੀਲ ਦੇ ਸਿਰ ਦੇ ਉੱਤੇ ਵਾਰ ਕਰਦਾ ਹੈ ਤੇ ਫਿਰ ਉਹਦੀ ਪਤਨੀ ਤੇ ਆਖਰ ਦੇ ਵਿੱਚ 45 ਦਿਨਾਂ ਦੀ ਕੁੜੀ ਦੇ ਉੱਤੇ। ਪਰ ਦੋਸਤੋ, ਇੱਥੇ ਸਭ ਤੋਂ ਵੱਡਾ ਇਹ ਸਵਾਲ ਸੀ ਕਿ ਇਹ ਸਭ ਦੇ ਪਿੱਛੇ ਆਖਿਰ ਕਾਰਨ ਕੀ ਸੀ? ਕਿਉਂ ਇੱਕ ਲਾਡਾਂ ਪਿਆਰਾਂ ਦੇ ਨਾਲ ਪਾਲੀ ਹੋਈ ਕੁੜੀ ਦਾ ਦਿਲ ਇੰਨਾ ਪੱਥਰ ਹੋ ਗਿਆ? ਇਸ ਤੋਂ ਬਾਅਦ ਹਵੇਲੀ ਦੇ ਵਿੱਚ ਸਿਰਫ ਦੋ ਜਾਣੇ ਹੀ ਬਚਦੇ ਨੇ, ਉਹ ਸਨ ਸੋਨੀਆ ਤੇ ਸੋਨੀਆ ਦਾ ਘਰ ਵਾਲਾ ਸੰਜੀਵ। ਹੁਣ ਸੰਜੀਵ ਮਿਊਜ਼ਿਕ ਸਿਸਟਮ ਨੂੰ ਬੰਦ ਕਰਦਾ ਹੈ ਤੇ ਪੂਰੀ ਹਵੇਲੀ ਬਿਲਕੁਲ ਸ਼ਾਂਤ ਹੋ ਜਾਂਦੀ ਹੈ। ਹੁਣ ਸੋਨੀਆ ਸੰਜੀਵ ਨੂੰ ਕਹਿੰਦੀ ਹੈ ਕਿ ਉਹਦੇ ਸਿਰ ਤੇ ਹਲਕੀ ਜਿਹੀ ਰੋਡ ਮਾਰ ਦੇ। ਹੁਣ ਸੰਜੀਵ ਘਬਰਾਇਆ ਹੋਇਆ ਰੋਡ ਦੇ ਨਾਲ ਆਪਣੀ ਹੀ ਘਰਵਾਲੀ ਦੇ ਸਿਰ ਦੇ ਉੱਤੇ ਵਾਰ ਕਰਦਾ ਹੈ। ਰੋਡ ਥੋੜ੍ਹੀ ਜ਼ੋਰ ਦੇ ਨਾਲ ਵੱਜ ਜਾਂਦੀ ਹੈ ਤੇ ਸੋਨੀਆ ਉੱਥੇ ਹੀ ਬੇਹੋਸ਼ ਹੋ ਜਾਂਦੀ ਹੈ। ਸੰਜੀਵ ਇੱਥੋਂ ਭੱਜ ਜਾਂਦਾ ਹੈ। ਹੁਣ ਸਵੇਰ ਹੁੰਦੀ ਹੈ। ਸਵੇਰ ਨੂੰ ਇਹਨਾਂ ਦਾ ਜਿਹੜਾ ਨੌਕਰ ਸੀ, ਉਹ ਦਰਵਾਜ਼ਾ ਖੋਲ੍ਹਦਾ ਹੈ ਤੇ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਦਾ ਹੈ ਤੇ ਉਹ ਚੀਕਾਂ ਮਾਰਦਾ ਹੋਇਆ ਬਾਹਰ ਨੂੰ ਭੱਜ ਜਾਂਦਾ ਹੈ। ਇਹ ਗੱਲ ਜਦੋਂ ਨੌਕਰ ਦੁਆਰਾ ਲੋਕਾਂ ਨੂੰ ਦੱਸੀ ਜਾਂਦੀ ਹੈ ਤਾਂ ਲੋਕੀ ਘਰ ਦੇ ਵਿੱਚ ਆਉਂਦੇ ਨੇ, ਪੁਲਿਸ ਆਉਂਦੀ ਹੈ, ਵੱਡੇ ਵੱਡੇ ਅਫਸਰ ਆਉਂਦੇ ਨੇ, ਕਿਉਂਕਿ ਇੱਕ ਪੂਰਵ MLA ਤੇ ਉਹਦੀ ਪੂਰੀ ਫੈਮਿਲੀ ਨੂੰ ਕਿਸੇ ਨੇ ਰਾਤੋਂ ਰਾਤ ਦਿੱਤਾ ਸੀ। ਪੁਲਿਸ ਵਾਲਿਆਂ ਨੂੰ ਤਾਂ ਪਹਿਲਾਂ ਇਹੀ ਲੱਗ ਰਿਹਾ ਸੀ ਕਿ ਘਰ ਦੇ ਵਿੱਚ ਨੌ ਲਾਸ਼ਾਂ ਪਈਆਂ ਹੋਈਆਂ ਨੇ, ਪਰ ਜਿਸ ਤਰ੍ਹਾਂ ਹੀ ਉਹ ਸੋਨੀਆ ਨੂੰ ਦੇਖਦੇ ਨੇ ਤਾਂ ਉਹਦਾ ਸਰੀਰ ਗਰਮ ਲੱਗ ਰਿਹਾ ਸੀ। ਇਸ ਲਈ ਉਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਉੱਥੇ ਸੋਨੀਆ ਨੂੰ ਬਚਾ ਲਿਆ ਜਾਂਦਾ ਹੈ। ਹੁਣ ਸੋਨੀਆ ਨੂੰ ਜਦੋਂ ਹੀ ਹੋਸ਼ ਆਉਂਦੀ ਹੈ ਤਾਂ ਪੁਲਿਸ ਵਾਲੇ ਇਹਦੇ ਕੋਲੋਂ ਪੁੱਛਦੇ ਨੇ ਤੇ ਇਹ ਕਹਿੰਦੀ ਹੈ ਕਿ ਘਰ ਦੇ ਵਿੱਚ ਪਾਰਟੀ ਚੱਲ ਰਹੀ ਸੀ, ਕੁਝ ਅਣਪਛਾਤੇ ਲੋਕ ਆਉਂਦੇ ਨੇ ਤੇ ਉਹਨਾਂ ਨੇ ਰੋਡ ਦੇ ਨਾਲ ਇਹਦੇ ਉੱਤੇ ਹਮਲਾ ਕਰ ਦਿੱਤਾ ਤੇ ਇਹ ਉਸੇ ਟਾਈਮ ਹੀ ਬੇਹੋਸ਼ ਹੋ ਗਈ। ਬਾਅਦ ਚੋਂ ਕੀ ਹੋਇਆ, ਇਹਨੂੰ ਕੁਝ ਨਹੀਂ ਪਤਾ। ਇੱਕ ਫੋਰੈਂਸਿਕ ਟੀਮ ਨੂੰ ਤਿਆਰ ਕੀਤਾ ਜਾਂਦਾ ਹੈ ਤੇ ਇਸ ਹਵੇਲੀ ਦੇ ਵਿੱਚ ਲਿਆਂਦਾ ਜਾਂਦਾ ਹੈ। ਇਹ ਤਹਿਕੀਕਾਤ ਕਰ ਰਹੀ ਹੁੰਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਇੱਕ ਡਾਇਰੀ ਮਿਲਦੀ ਹੈ, ਜਿਹੜੀ ਡਾਇਰੀ ਦੇ ਲਾਗੇ ਇੱਕ ਪੇਪਰ ਵੀ ਫਟਿਆ ਹੋਇਆ ਪਿਆ ਹੋਇਆ ਸੀ, ਜਿਸ ਦੇ ਉੱਤੇ ਕੁਝ ਲਿਖਿਆ ਹੋਇਆ ਸੀ, ਜਿਸ ਨੂੰ ਪੜ੍ਹਨ ਤੋਂ ਬਾਅਦ ਪੁਲਿਸ ਵਾਲਿਆਂ ਦਾ ਸ਼ੱਕ ਘਰ ਦੀ ਕੁੜੀ ਸੋਨੀਆ ਦੇ ਉੱਤੇ ਹੀ ਜਾਂਦਾ ਹੈ।
ਹੁਣ ਪੁਲਿਸ ਵਾਲੇ ਫਿਰ ਸੋਨੀਆ ਦੇ ਕੋਲ ਆਉਂਦੇ ਨੇ ਤੇ ਸੋਨੀਆ ਦੇ ਕੋਲੋਂ ਫਿਰ ਦੁਬਾਰਾ ਪੁੱਛਗਿੱਛ ਕਰਦੇ ਨੇ। ਹੁਣ ਸੋਨੀਆ ਨੂੰ ਇਹ ਡਾਇਰੀ ਦਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਇਹ ਡਾਇਰੀ ਤੇਰੀ ਹੈ, ਤੇ ਸੋਨੀਆ ਕਹਿੰਦੀ ਹੈ ਕਿ ਹਾਂ, ਇਹ ਡਾਇਰੀ ਮੇਰੀ ਹੈ। ਫਿਰ ਇੱਕ ਪੁਲਿਸ ਵਾਲਾ ਉਹਨੂੰ ਕਹਿੰਦਾ ਹੈ ਕਿ ਇਹ ਪੇਜ ਵੀ ਤੇਰਾ ਹੀ ਹੋਵੇਗਾ। ਸੋਨੀਆ ਪੇਜ ਵੱਲ ਦੇਖਦੀ ਹੈ ਤਾਂ ਉਹਦਾ ਰੰਗ ਪੀਲਾ ਪੈ ਜਾਂਦਾ ਹੈ, ਰੰਗ ਪੂਰੀ ਤਰ੍ਹਾਂ ਉੱਡ ਜਾਂਦਾ ਹੈ। ਦਰਅਸਲ ਉਸ ਪੇਜ ਦੇ ਉੱਤੇ ਲਿਖਿਆ ਹੋਇਆ ਸੀ ਕਿ ਮੈਂ ਆਪਣੇ ਘਰ ਵਾਲਿਆਂ ਤੋਂ ਬਹੁਤ ਪਰੇਸ਼ਾਨ ਹਾਂ ਤੇ ਮੈਂ ਘਰ ਦੇ ਵਿੱਚ ਕਿਸੇ ਨੂੰ ਵੀ ਜਿੰਦਾ ਨਹੀਂ ਛੱਡਾਂਗੀ। ਇਹ ਕੰਮ ਮੈਂ ਥੋੜ੍ਹੇ ਦਿਨਾਂ ਤੱਕ ਹੀ ਕਰਨ ਵਾਲੀ ਹਾਂ। ਜੇਕਰ ਤੂੰ ਮੇਰਾ ਸਾਥ ਦੇਵੇਂਗਾ ਤਾਂ ਵੀ ਠੀਕ ਹੈ, ਨਹੀਂ ਦੇਵੇਂਗਾ ਤਾਂ ਮੈਂ ਇਕੱਲੇ ਹੀ ਇਹ ਸਾਰਾ ਕੁਝ ਕਰ ਲਵਾਂਗੀ। ਦਰਅਸਲ ਇਹ ਜਿਹੜਾ ਨੋਟ ਉਹਨੇ ਲਿਖਿਆ ਸੀ, ਇਹ ਸੰਜੀਵ ਨੂੰ ਦੇਣ ਵਾਸਤੇ ਲਿਖਿਆ ਸੀ, ਪਰ ਇਹ ਪੇਜ ਉਹਨੇ ਪਾੜ ਕੇ ਉੱਥੇ ਹੀ ਸੁੱਟ ਦਿੱਤਾ ਸੀ ਤੇ ਭੁੱਲ ਚੁੱਕੀ ਸੀ, ਜੋ ਕਿ ਲਾਸਟ ਦੇ ਵਿੱਚ ਪੁਲਿਸ ਨੂੰ ਮਿਲ ਗਿਆ। ਹੁਣ ਦਿੱਲੀ ਤੋਂ ਸੰਜੀਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਦੋਂ ਸੰਜੀਵ ਨੂੰ ਸੋਨੀਆ ਦੇ ਕੋਲ ਲਿਆਂਦਾ ਗਿਆ ਤਾਂ ਇਹ ਫਿਰ ਉੱਚੀ ਉੱਚੀ ਰੋਣ ਲੱਗ ਪਈ ਤੇ ਦੱਸਦੀ ਹੈ ਕਿ ਇਹਨੇ ਹੀ ਸੰਜੀਵ ਦੇ ਨਾਲ ਮਿਲ ਕੇ ਸਾਰੇ ਕਾਂਡ ਨੂੰ ਅੰਜਾਮ ਦਿੱਤਾ। ਹੁਣ ਉਹ ਦੱਸਦੀ ਹੈ ਕਿ ਉਹਦਾ ਪਿਤਾ ਰੇਲੂ ਰਾਮ ਜਦੋਂ ਸੰਜੀਵ ਦਾ ਕੰਮ ਠੱਪ ਪੈ ਗਿਆ ਸੀ ਤਾਂ ਉਹਦੀ ਉਹਨੇ ਬਹੁਤ ਮਦਦ ਕੀਤੀ ਸੀ, ਪਰ ਉਹ ਸੰਜੀਵ ਨੂੰ ਇੱਕ ਬਹੁਤ ਵੱਡਾ ਬਿਜ਼ਨਸ ਕਰਾਉਣਾ ਚਾਹੁੰਦੀ ਸੀ, ਜਿਸ ਲਈ ਉਹਨੂੰ ਕਾਫੀ ਸਾਰੇ ਪੈਸਿਆਂ ਦੀ ਜ਼ਰੂਰਤ ਸੀ। ਇਸ ਲਈ ਉਹ ਆਪਣੇ ਪਿਓ ਦੇ ਕੋਲ ਜਾਂਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਉਹਦਾ ਜਿਹੜਾ ਜ਼ਮੀਨ ਦਾ ਹਿੱਸਾ ਬਣਦਾ ਹੈ, ਉਹਨੂੰ ਦੇ ਦੇਵੇ। ਇੱਥੇ ਇਹਦਾ ਪਿਓ ਉਹਨੂੰ ਜ਼ਮੀਨ ਦੇ ਵਿੱਚੋਂ ਹਿੱਸਾ ਦੇਣ ਲਈ ਤਿਆਰ ਵੀ ਹੋ ਜਾਂਦਾ ਹੈ, ਪਰ ਉਸੇ ਦਿਨ ਹੀ ਘਰ ਦਾ ਜਿਹੜਾ ਮੁੰਡਾ ਸੀ ਸੁਨੀਲ, ਉਹ ਆਪਣੇ ਪਿਓ ਨੂੰ ਮਨ੍ਹਾ ਕਰ ਦਿੰਦਾ ਹੈ ਕਿ ਤੂੰ ਆਪਣੀ ਪੁਰਾਣੀ ਜ਼ਮੀਨ ਕਿਉਂ ਵੇਚ ਰਿਹਾ ਹਾਂ, ਇਹਦੇ ਬਦਲੇ ਸੋਨੀਆ ਨੂੰ ਤੂੰ ਪੈਸੇ ਦੇ ਦੇ। ਇਹ ਹੁਣ ਸੁਨੀਲ ਸੋਨੀਆ ਨੂੰ ਆ ਕੇ ਸਮਝਾਉਂਦਾ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਸੋਨੀਆ ਆਪਣੇ ਪਤੀ ਦਾ ਰਿਵੋਲਵਰ ਕੱਢਦੀ ਹੈ ਤੇ ਸੁਨੀਲ ਦੇ ਉੱਤੇ ਤਾਣ ਦਿੰਦੀ ਹੈ ਤੇ ਉਸੇ ਦਿਨ ਹੀ ਇਹ ਡਿਸਾਈਡ ਕਰ ਲੈਂਦੀ ਹੈ ਕਿ ਉਹ ਪੂਰੀ ਫੈਮਿਲੀ ਨੂੰ ਨਹੀਂ ਬਖਸ਼ੇਗੀ, ਪੂਰੀ ਫੈਮਿਲੀ ਨੂੰ ਮਾਰ ਦੇਵੇਗੀ। ਗੁੱਸੇ ਦੇ ਵਿੱਚ ਆ ਕੇ ਹੀ ਉਹਨੇ ਇਹ ਸਾਰਾ ਕਾਂਡ ਕੀਤਾ। ਪੁਲਿਸ ਨੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਿਰਫ 3 ਸਾਲਾਂ ਦੇ ਵਿੱਚ ਹੀ ਇਸ ਕੇਸ ਦੀ ਸੁਣਵਾਈ ਪੂਰੀ ਕੀਤੀ ਗਈ ਤੇ ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਫਿਰ ਕਈ ਸਾਲ ਲੰਘਦੇ ਨੇ ਤੇ ਸੁਪਰੀਮ ਕੋਰਟ ਵੱਲੋਂ ਇਹ ਬਿਆਨ ਆਉਂਦਾ ਹੈ ਕਿ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਤੇ ਉਹਨਾਂ ਦੀ ਫਾਂਸੀ ਦੀ ਸਜ਼ਾ ਡਿਲੇ ਹੋ ਚੁੱਕੀ ਹੈ, ਉਹਨਾਂ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾਂਦਾ ਹੈ, ਕਿਉਂਕਿ ਉਹ ਹਰ ਦਿਨ ਹੀ ਆਪਣੀ ਫਾਂਸੀ ਦੀ ਉਡੀਕ ਦੇ ਵਿੱਚ ਹਰ ਰੋਜ਼ ਮਰਦੇ ਪਏ ਨੇ। ਦੋਸਤੋ, ਇਹ ਸੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਕਹਾਣੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕਹਾਣੀਆਂ ਸੁਣਨ ਦੇ ਲਈ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।